ਭਗਵਾਨ ਜਗਨਨਾਥ ਰੱਥ ਯਾਤਰਾ ਕਈ ਰਸਮਾਂ ਦੇ ਨਾਲ ਪੂਰੀ ਕੀਤੀ ਗਈ ਹੈ। ਰੱਥ ਯਾਤਰਾ ਦੇ ਰੂਟ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ ਹੋਈ ਹੈ। ਕਾਫੀ ਪ੍ਰਬੰਧ ਕੀਤੇ ਗਏ ਨੇ, ਕਾਨੂੰਨੀ ਪ੍ਰਬੰਧ ਵੀ ਜਿਹੜਾ ਚੱਲੇ ਸਨ। ਤਾਂ ਭਗਵਾਨ ਦੇ ਲਈ ਜਿਹੜਾ ਮਨ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਦੇਖ ਸਕਦੇ ਹੋ ਤੁਸੀਂ, ਲੱਖਾਂ ਤੋਂ ਵੀ ਵੱਧ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਏ ਨੇ, ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜੈ ਜਗਨਨਾਥ ਲਿਖ ਕੇ ਜ਼ਰੂਰ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਓ ਤੇ ਜ਼ਰੂਰ ਬਾਕੀ ਹੋਰ ਸ਼ਰਧਾਲੂਆਂ ਦੇ ਨਾਲ ਵੀ ਇਹ ਤਸਵੀਰਾਂ ਸਾਂਝੀਆਂ ਕਰੋ ਤੇ ਉਹਨਾਂ ਨੂੰ ਵੀ ਦਰਸ਼ਨ ਕਰਵਾਓ। ਭਗਵਾਨ ਜਗਨਨਾਥ ਰੱਥ ਯਾਤਰਾ ਕਈ ਰਸਮਾਂ ਦੇ ਨਾਲ ਪੂਰੀ ਕੀਤੀ ਗਈ ਹੈ। ਰੱਥ ਯਾਤਰਾ ਦੇ ਰੂਟ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ ਹੋਈ ਹੈ। ਕਾਫੀ ਪ੍ਰਬੰਧ ਕੀਤੇ ਗਏ ਨੇ, ਕਾਨੂੰਨੀ ਪ੍ਰਬੰਧ ਵੀ ਜਿਹੜਾ ਚੱਲੇ ਸਨ। ਤਾਂ ਭਗਵਾਨ ਦੇ ਲਈ ਜਿਹੜਾ ਮਨ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਦੇਖ ਸਕਦੇ ਹੋ ਤੁਸੀਂ, ਲੱਖਾਂ ਤੋਂ ਵੀ ਵੱਧ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਏ ਨੇ, ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜੈ ਜਗਨਨਾਥ ਲਿਖ ਕੇ ਜ਼ਰੂਰ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਓ ਤੇ ਜ਼ਰੂਰ ਬਾਕੀ ਹੋਰ ਸ਼ਰਧਾਲੂਆਂ ਦੇ ਨਾਲ ਵੀ ਇਹ ਤਸਵੀਰਾਂ ਸਾਂਝੀਆਂ ਕਰੋ ਤੇ ਉਹਨਾਂ ਨੂੰ ਵੀ ਦਰਸ਼ਨ ਕਰਵਾਓ।
ਭਗਵਾਨ ਜਗਨਨਾਥ ਰੱਥ ਯਾਤਰਾ ਕਈ ਰਸਮਾਂ ਦੇ ਨਾਲ ਪੂਰੀ ਕੀਤੀ ਗਈ ਹੈ। ਰੱਥ ਯਾਤਰਾ ਦੇ ਰੂਟ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ ਹੋਈ ਹੈ। ਕਾਫੀ ਪ੍ਰਬੰਧ ਕੀਤੇ ਗਏ ਨੇ, ਕਾਨੂੰਨੀ ਪ੍ਰਬੰਧ ਵੀ ਜਿਹੜਾ ਚੱਲੇ ਸਨ। ਤਾਂ ਭਗਵਾਨ ਦੇ ਲਈ ਜਿਹੜਾ ਮਨ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਦੇਖ ਸਕਦੇ ਹੋ ਤੁਸੀਂ, ਲੱਖਾਂ ਤੋਂ ਵੀ ਵੱਧ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਏ ਨੇ, ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜੈ ਜਗਨਨਾਥ ਲਿਖ ਕੇ ਜ਼ਰੂਰ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਓ ਤੇ ਜ਼ਰੂਰ ਬਾਕੀ ਹੋਰ ਸ਼ਰਧਾਲੂਆਂ ਦੇ ਨਾਲ ਵੀ ਇਹ ਤਸਵੀਰਾਂ ਸਾਂਝੀਆਂ ਕਰੋ ਤੇ ਉਹਨਾਂ ਨੂੰ ਵੀ ਦਰਸ਼ਨ ਕਰਵਾਓ। ਭਗਵਾਨ ਜਗਨਨਾਥ ਰੱਥ ਯਾਤਰਾ ਕਈ ਰਸਮਾਂ ਦੇ ਨਾਲ ਪੂਰੀ ਕੀਤੀ ਗਈ ਹੈ। ਰੱਥ ਯਾਤਰਾ ਦੇ ਰੂਟ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ ਹੋਈ ਹੈ। ਕਾਫੀ ਪ੍ਰਬੰਧ ਕੀਤੇ ਗਏ ਨੇ, ਕਾਨੂੰਨੀ ਪ੍ਰਬੰਧ ਵੀ ਜਿਹੜਾ ਚੱਲੇ ਸਨ। ਤਾਂ ਭਗਵਾਨ ਦੇ ਲਈ ਜਿਹੜਾ ਮਨ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਦੇਖ ਸਕਦੇ ਹੋ ਤੁਸੀਂ, ਲੱਖਾਂ ਤੋਂ ਵੀ ਵੱਧ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਏ ਨੇ, ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜੈ ਜਗਨਨਾਥ ਲਿਖ ਕੇ ਜ਼ਰੂਰ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਓ ਤੇ ਜ਼ਰੂਰ ਬਾਕੀ ਹੋਰ ਸ਼ਰਧਾਲੂਆਂ ਦੇ ਨਾਲ ਵੀ ਇਹ ਤਸਵੀਰਾਂ ਸਾਂਝੀਆਂ ਕਰੋ ਤੇ ਉਹਨਾਂ ਨੂੰ ਵੀ ਦਰਸ਼ਨ ਕਰਵਾਓ।
ਭਗਵਾਨ ਜਗਨਨਾਥ ਰੱਥ ਯਾਤਰਾ ਕਈ ਰਸਮਾਂ ਦੇ ਨਾਲ ਪੂਰੀ ਕੀਤੀ ਗਈ ਹੈ। ਰੱਥ ਯਾਤਰਾ ਦੇ ਰੂਟ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ ਹੋਈ ਹੈ। ਕਾਫੀ ਪ੍ਰਬੰਧ ਕੀਤੇ ਗਏ ਨੇ, ਕਾਨੂੰਨੀ ਪ੍ਰਬੰਧ ਵੀ ਜਿਹੜਾ ਚੱਲੇ ਸਨ। ਤਾਂ ਭਗਵਾਨ ਦੇ ਲਈ ਜਿਹੜਾ ਮਨ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਦੇਖ ਸਕਦੇ ਹੋ ਤੁਸੀਂ, ਲੱਖਾਂ ਤੋਂ ਵੀ ਵੱਧ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਏ ਨੇ, ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜੈ ਜਗਨਨਾਥ ਲਿਖ ਕੇ ਜ਼ਰੂਰ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਓ ਤੇ ਜ਼ਰੂਰ ਬਾਕੀ ਹੋਰ ਸ਼ਰਧਾਲੂਆਂ ਦੇ ਨਾਲ ਵੀ ਇਹ ਤਸਵੀਰਾਂ ਸਾਂਝੀਆਂ ਕਰੋ ਤੇ ਉਹਨਾਂ ਨੂੰ ਵੀ ਦਰਸ਼ਨ ਕਰਵਾਓ। ਭਗਵਾਨ ਜਗਨਨਾਥ ਰੱਥ ਯਾਤਰਾ ਕਈ ਰਸਮਾਂ ਦੇ ਨਾਲ ਪੂਰੀ ਕੀਤੀ ਗਈ ਹੈ। ਰੱਥ ਯਾਤਰਾ ਦੇ ਰੂਟ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ ਹੋਈ ਹੈ। ਕਾਫੀ ਪ੍ਰਬੰਧ ਕੀਤੇ ਗਏ ਨੇ, ਕਾਨੂੰਨੀ ਪ੍ਰਬੰਧ ਵੀ ਜਿਹੜਾ ਚੱਲੇ ਸਨ। ਤਾਂ ਭਗਵਾਨ ਦੇ ਲਈ ਜਿਹੜਾ ਮਨ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਦੇਖ ਸਕਦੇ ਹੋ ਤੁਸੀਂ, ਲੱਖਾਂ ਤੋਂ ਵੀ ਵੱਧ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਏ ਨੇ, ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜੈ ਜਗਨਨਾਥ ਲਿਖ ਕੇ ਜ਼ਰੂਰ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਓ ਤੇ ਜ਼ਰੂਰ ਬਾਕੀ ਹੋਰ ਸ਼ਰਧਾਲੂਆਂ ਦੇ ਨਾਲ ਵੀ ਇਹ ਤਸਵੀਰਾਂ ਸਾਂਝੀਆਂ ਕਰੋ ਤੇ ਉਹਨਾਂ ਨੂੰ ਵੀ ਦਰਸ਼ਨ ਕਰਵਾਓ।